ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। DS news ਦੇਖਦੇ ਦਰਸ਼ਕਾਂ ਨੂੰ ਪਿਆਰ ਭਰੀ ਫਤਿਹ ਪ੍ਰਵਾਨ ਹੋਵੇ। ਜੋ ਅੱਜ ਪਿੰਡ ਕੰਡੀਲਾ ਵਿਖੇ ਚਮਕੌਰ ਸਾਹਿਬ ਦੇ ਸਮੂਹ ਸ਼ਹੀਦਾਂ ਦੀ ਯਾਦ ਵਿੱਚ ਜੋ ਮਹਾਨ ਨਗਰ ਕੀਰਤਨ ਸਜਾਇਆ ਗਿਆ ਔਰ ਵੱਖ-ਵੱਖ ਜੋ ਗੁਰਦੁਆਰਾ ਸਾਹਿਬ ਪਿੰਡ ਦੇ ਪਰਿਕਰਮਾ ਕਰਦੇ ਹੋਏ ਔਰ ਸੰਗਤਾਂ ਗੁਰੂ ਇਤਿਹਾਸ ਨਾਲ ਜੁੜੀਆਂ ਹਨ ਔਰ ਸੇਵਾ ਕਰ ਰਹੀਆਂ ਹਨ। ਤੁਸੀਂ ਦੇਖ ਰਹੇ ਹੋ DS news ਦੀ ਖਾਸ ਰਿਪੋਰਟ, ਬਿਊਰੋ ਚੀਫ ਦਵਿੰਦਰ ਸਿੰਘ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਹੋ, ਉੱਥੇ ਮੋੜੇ। ਲੰਘ ਜਾ ਹੌਲੀ ਹੌਲੀ। ਆਹੋ, ਲੰਘ ਜਾ ਹੌਲੀ ਹੌਲੀ, ਲੰਘ ਜਾ। ਇੱਥੋਂ ਮੋੜ।
ਖੁਸ਼ੀਆਂ ਪ੍ਰਾਪਤ ਕਰੀਏ। ਸਵਰਗਵਾਸੀ ਮਨਿੰਦਰਜੀਤ ਸਿੰਘ ਦੇ ਨਾਮ ਤੋਂ ਮਾਇਆ ਪ੍ਰਾਪਤ ਕਰਾਉਂਦੇ ਮਹਾਰਾਜ, ਚਰਨਾਂ ਚ ਮਾਲ ਬਖਸ਼ੀ ਕਰਦੇ ਮਹਾਰਾਜ ਦੀਆਂ ਚੜ੍ਹਦੀਆਂ ਕਲਾ ਕਰਨ। ਹੋਰ ਬੇਨਤੀ, ਉਹਨਾਂ ਵੱਲੋਂ ਮਾਇਆ ਅਰਦਾਸ ਕਰਾਓ ਸਾਡੇ ਭੈਣ ਜੀ, ਉਹ ਵੀ ਮਾਇਆ ਲਈ ਹਾਜ਼ਰ ਹੋਏ ਆ, ਮਹਾਰਾਜ ਚੜ੍ਹਦੀਆਂ ਕਲਾ ਕਰਨ। ਆਓ, ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਦੀ ਕਿਰਪਾ ਕਰੀਏ। ਰਾਖਾ ਦਰਵੇਸ਼ ਗੁਰੂ ਗੋਬਿੰਦ ਸਿੰਘ, ਕਾਮਰੇ ਹਰ ਕਾਮ ਗੁਰੂ ਗੋਬਿੰਦ ਸਿੰਘ।
ਬਾਕੀ ਸ਼ਾਟ ਲੈ ਲਏ ਸਾਰੇ।
ਲਹੂ ਦੀਆਂ ਨਦੀਆਂ ਤਰ ਕੇ ਪਹੁੰਚ ਕੇ ਕਿਨਾਰੇ, ਗੈਰਤਹੀਣ ਉਹ ਇੱਕ ਦਿਨ ਪੈਰਾਂ ਹੇਠਾਂ ਰੁਲਦੇ ਸੀ, ਉਹ ਚਮਕੇ ਬਣ ਕੇ ਅੰਬਰ ਦੇ ਤਾਰੇ। ਇਹ ਰਹਿ ਨਿਸ਼ਾਨ ਝੂਲੇ। ਆਓ, ਮਹਾਰਾਜ ਦੀ ਬਾਣੀ ਕਹਿੰਦੀ ਹੈ ਜੋ ਲੜੈ ਦੀਨ ਕੇ ਹੇਤ, ਕਬਹੂ ਨਾ ਛਾਡੇ ਖੇਤ। ਇਸੇ ਪੰਕਤੀ ਦੇ ਉੱਤੇ ਲਿਖੀ ਹੋਈ ਕਵਿਤਾ ਤੁਹਾਡੀ ਸੇਵਾ ਵਿੱਚ। ਪੁਰਜਾ ਪੁਰਜਾ ਕੱਟ ਮਰੇ, ਕਬਹੂ ਨਾ ਛਾਡੇ ਖੇਤ ਸੂਰਮਾ। ਸੇਵਾ ਵਿੱਚ।
ਖਾਲਸਾ
ਵਾਹਿਗੁਰੂ ਜੀ ਕੀ ਫਤਿਹ।
ਭਾਈ, ਆਪਣਾ ਨਾਮ ਦੱਸ ਦਿਓ ਜੀ।
ਭਾਈ ਹਰਪਾਲ ਸਿੰਘ, ਹੈੱਡ ਗ੍ਰੰਥੀ ਸਾਹਿਬ।
ਜਿਹੜਾ ਨਗਰ ਕੀਰਤਨ ਸਜਾਇਆ ਗਿਆ, ਕਿਹੜੇ ਪਿੰਡ ਤੇ ਕਿਹੜੇ ਸਬੰਧ ਚ?
ਇਹ ਸਾਡੇ ਨਗਰ ਕੰਡੀਲਾ ਤੋਂ ਜਿਹੜਾ ਨਗਰ ਕੀਰਤਨ ਹੈ, ਚਮਕੌਰ ਸਾਹਿਬ ਦੇ ਸਮੂਹ ਸ਼ਹੀਦਾਂ ਦੀ ਯਾਦ ਵਿੱਚ ਧੰਨ ਧੰਨ ਬਾਬਾ ਜੀਵਨ ਸਿੰਘ ਜੀ, ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਸ਼ਹੀਦ ਸਿੰਘਾਂ ਦੀ ਯਾਦ ਵਿੱਚ ਹਰ ਸਾਲ ਦੀ ਤਰ੍ਹਾਂ ਬੜੇ ਸਤਿਕਾਰ ਦੇ ਨਾਲ ਸ਼ਹੀਦਾਂ ਸਿੰਘਾਂ ਨੂੰ ਯਾਦ ਕੀਤਾ ਜਾਂਦਾ ਹੈ ਔਰ ਸ਼ਹੀਦਾਂ ਨੂੰ ਸਾਡੇ ਨਗਰ ਵੱਲੋਂ ਲੱਖ ਲੱਖ ਪ੍ਰਣਾਮ।
ਆਪਾਂ ਸਾਰੇ ਜਗਤ ਦੇ ਵਿੱਚ ਸਾਰੀ ਦੁਨੀਆ ਨੂੰ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਗੁਰੂ ਕੇ ਪਿਆਰ ਵਾਲਿਓ, ਸ਼ਹੀਦਾਂ ਸਿੰਘਾਂ ਦੀਆਂ ਯਾਦਾਂ ਦੇ ਨਾਲ ਜੁੜਨਾ ਚਾਹੀਦਾ ਹੈ, ਸ਼ਹੀਦਾਂ ਨੂੰ ਯਾਦ ਕਰਨਾ ਚਾਹੀਦਾ ਹੈ, ਜਿਨ੍ਹਾਂ ਨੇ ਸਾਡੇ ਵਾਸਤੇ, ਸਾਡੇ ਦੇਸ਼ ਕੌਮ ਵਾਸਤੇ ਸ਼ਹੀਦੀਆਂ ਪ੍ਰਾਪਤ ਕੀਤੀਆਂ। 1.25 ਲੱਖ ਸੇ ਏਕ ਲੜਾਊਂ, ਤਬੇ ਗੋਬਿੰਦ ਸਿੰਘ ਨਾਮ ਕਹਾਊਂ। ਆਪਾਂ ਗੁਰੂ ਗੋਬਿੰਦ ਸਿੰਘ ਜੀ ਦੇ ਪੁੱਤਰ ਹਾਂ ਤੇ ਪੁੱਤਰ ਬਣ ਕੇ ਵਿਖਾਈਏ। ਗੁਰੂ ਮਹਾਰਾਜ ਸਿੱਖ ਸੰਗਤਾਂ ਤੇ ਕਿਰਪਾ ਕਰੇ। ਸਾਨੂੰ ਸਾਰੇ ਹੀ ਨਗਰ ਵੱਲੋਂ ਬੜਾ ਸਹਿਯੋਗ ਹੁੰਦਾ ਹੈ, ਬੜਾ ਸਹਿਯੋਗ ਮਿਲਦਾ ਹੈ ਤੇ ਆਪਾਂ ਬਾਬਾ ਜੀਵਨ ਸਿੰਘ ਜੀ ਦੇ ਸ਼ਹੀਦੀ ਦਿਹਾੜੇ ਦੇ ਸਬੰਧ ਵਿੱਚ ਨਗਰ ਕੀਰਤਨ ਸਜਾਉਂਦੇ ਹਾਂ ਤੇ ਬੜਾ ਉਤਸ਼ਾਹ ਹੈ ਸੰਗਤਾਂ ਨੂੰ। ਸੰਗਤਾਂ ਬੜਾ ਨਾਮ ਜਪਦੀਆਂ ਹਨ ਤੇ ਨਾਲੇ ਜਪਾਉਂਦੀਆਂ ਹਨ। ਗੁਰੂ ਗ੍ਰੰਥ ਸਾਹਿਬ ਜੀ ਦੀ ਰਹਿਨੁਮਾਈ ਹੇਠ ਪੰਜਾਂ ਪਿਆਰਿਆਂ ਦੀ ਅਗਵਾਈ ਵਿੱਚ ਨਗਰ ਕੀਰਤਨ ਸਜਾਇਆ ਜਾਂਦਾ ਹੈ। ਸੋ ਆਪਾਂ ਬੇਨਤੀ ਕਰਦੇ ਹਾਂ ਕਿ ਜਿਹੜੀ ਨਵੀਂ ਪੀੜ੍ਹੀ ਹੈ, ਨੌਜਵਾਨ ਹਨ, ਉਹ ਕੋਈ ਸੇਧ ਲੈਣ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਪੁੱਤਰ ਬਣਨ ਤੇ ਮਾਤਾ ਸਾਹਿਬ ਕੌਰ ਦੇ ਪੁੱਤ ਬਣਨ। ਗੁਰੂ ਮਹਾਰਾਜ ਕਿਰਪਾ ਕਰਨ, ਨਗਰ ਖੇੜੇ ਤੇ ਮਿਹਰ ਭਰੇ ਹੱਥ ਰੱਖਣ, ਚੜ੍ਹਦੀਆਂ ਕਲਾ ਬਖਸ਼ਣ ਨਗਰ ਖੇੜੇ ਨੂੰ, ਦੇਸਾਂ ਪ੍ਰਦੇਸਾਂ ਵਿੱਚ ਵਸਦੇ ਨੌਜਵਾਨਾਂ ਦੇ ਸਿਰ ਤੇ ਮਿਹਰ ਭਰੇ ਹੱਥ ਰੱਖਣ, ਚੜ੍ਹਦੀਆਂ ਕਲਾ ਬਖਸ਼ਣ। ਸੋ ਸਾਡੀ ਸਮੂਹ ਪੰਚਾਇਤ ਤੇ ਸਮੂਹ ਨਗਰ ਵੱਲੋਂ ਸਾਰੀਆਂ ਸੰਗਤਾਂ ਦਾ ਕੋਟਾਨ ਕੋਟ ਧੰਨਵਾਦ।